ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਰਾਗ ਸੋਹੀ ਮਹਲਾ 5ਾ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੇਥਾ ਨ ਮੋਹ ਅਗਨ ਸੋਖ ਸਾਗਰ ਕਰ ਕਿਰਪਾ ਉਧਰ ਹਰ ਨਗਰ ਮਤ ਮੋਹ ਅਗਣ ਸੋਕ ਸਾਗਰ ਕਾਰਕੇ ਪਾਰ ਉਧਰ ਹਰ ਨਾਗਰ ਚਰਨ ਕਮਲ ਸਰਨਾਏ ਨਰਾਇਣ ਜੀਨਾ नाथ ਭਗਤ ਪરાਣ ਰਹਾ ਅਨਾਥਾ नाथ ਭਗਤ ਭੈ ਮਿਟੇ ਸਾਦ ਸੰਗ ਜਬ ਦੂਤ ਨਾ ਭੇਟਣ ਜੀਵਨ ਰੂਪ ਰੂਪ ਦਇਆ ਰਵਣ ਗੁਣਾ ਕਟਿਆ ਜਮ ਜਲ ਅੰਮ੍ਰਿਤ ਨਾਮ ਰਸਨਿਤ ਜਾਪੈ ਰੋਗ ਰੂਪ ਮਾਇਆ ਨਾ ਪੈ ਅਫੈ ਧਨ ਤਾਰੇ ਉਹ ਹਤ ਨਹੀਂ ਪੰਜ ਬਟਵਾਰੇ ਮਨ ਬਚ ਕਾਮ ਪ੍ਰਭ ਇੱਕ ਧਿਆਏ ਸਭ ਅਰਾ ਸੋਈ ਜਰ ਪਾਏ ਤਾਰ ਅੰਗਰੇ ਆਪਣਾ ਪ੍ਰਭ ਕੀਨਾ ਕੇਵਲ ਨਾਮ ਭਗਤ ਰਸ ਦੀਨਾ ਆਦ ਮਨ ਅੰਤ ਪ੍ਰਵਸੋਈ ਨਾਨਕ ਤਿਸ ਬਿਨ ਅਰਨ ਕੋਈ ਆਦ ਮਨ ਅੰਤ ਪ੍ਰਵਸੋਈ ਨਾਨਕ ਤਿਸ ਬਿਨ ਅਰਨ ਕੋਈ ਦਾ ਖਾਉਸ ਵਾਹਿਗੁਰੂ ਜੀ ਕੀ ਫਤਿਹ